ਆ ਦੇਖੋ ਜੀ, ਆ ਧੱਕਾ ਕਰਦੇ ਸਾਰੇ ਜਾਣੇ। ਆ ਦੇਖ ਲਓ ਜਿੰਨੇ ਵੀ ਆ। ਆਹ ਸਰਪੰਚ ਗਾਲਾਂ ਕੱਢਦਾ, ਦੇਖੋ ਧੱਕਾ ਕਰਦੇ ਆ। ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ ਜੀ ਕੀ ਕੀਤਾ। ਆ ਦੇਖੋ ਜੀ, ਸਾਡੀ ਜਗ੍ਹਾ ਸਾਡਾ ਬਗਲਾ। ਦੇਖੋ, ਆ ਦੇਖੋ, ਦੇਖੋ ਜੀ ਧੱਕਾ ਕਰਦੇ ਨੇ, ਮਾਰਿਆ। ਆ ਦੇਖੋ ਜੀ, ਜਿੰਨੇ ਵੀ ਸਾਰੇ ਜਾਣੇ ਸਾਡੀ ਜਗ੍ਹਾ ਧੱਕਾ ਕਰਦੇ ਆ। ਆ ਦੇਖੋ ਜੀ, ਆ ਦੇਖੋ ਪਿੰਡ ਦਾ ਸਰਪੰਚ ਦੇਖ ਲਓ। ਆ ਦੇਖੋ ਕੀ ਕਰਦਾ ਆ। ਆ ਦੇਖ ਲਓ ਮੁੰਡਾ, ਆ ਦੇਖ ਲਓ ਜੀ, ਆ ਦੇਖੋ ਕੀ ਕੀਤਾ। ਆ ਦੇਖ ਲਓ ਜੀ, ਆ ਪੰਚ ਆ ਜੀ, ਦੇਖ ਲਓ। ਇਹਨੇ ਦੇਖੋ ਜੀ ਕੀ ਕੀਤਾ। ਆ ਦੇਖ ਲਓ, ਆ ਦੇਖ ਲਓ, ਮਤਲਬ ਵੀ ਕੋਈ। ਆ ਦੇਖੋ ਜੀ, ਆ ਦੇਖੋ, ਆ ਦੇਖੋ ਕੀ ਕੀਤਾ।
ਗਗਨਦੀਪ।
ਹਾਂਜੀ।
ਗਗਨਦੀਪ।
ਕਿੱਥੇ ਦੇ ਰਹਿਣ ਵਾਲੇ ਆਪਾਂ?
ਭੁੱਲਾ ਰਾਈ।
ਭੁੱਲਰ ਹੈ। ਕੀ ਮਾਮਲਾ ਕੀ ਜਿਹੜਾ ਅੱਜ ਇੱਥੇ ਸਿਵਲ ਹਸਪੀਟਲ 'ਚ ਆਏ ਆ?
ਭਾਜੀ, ਵੀ ਪਿੰਡ ਲੜਦੇ ਪਏ ਸੀਗੇ ਸਾਰੇ ਜਣੇ।
ਹਾਂਜੀ।
ਫਿਰ ਮੈਂ ਉੱਥੇ ਗਿਆ ਜੀ, ਮੈਂ ਆਉਂਦਾ ਹੀ ਪਿਆ ਸੀ। ਮੈਂ ਬਾਅਦ ਚ ਨਹੀਂ, ਮੇਰੇ ਤਾਏ ਦੇ ਇਹਨਾਂ ਨੇ ਸੱਟਾਂ ਮਾਰਤੀਆਂ। ਮੈਂ ਆਉਂਦਾ ਪਿਆ ਸੀ, ਇਹਨਾਂ ਨੇ ਜੀ ਮੈਨੂੰ ਵੀ ਫੜ ਕੇ ਕੁੱਟਣਾ ਸ਼ੁਰੂ ਕਰਤਾ ਜੀ। ਪੰਜ ਸੱਤ ਜਾਣੇ ਸੀਗੇ ਜੀ ਗੱਡੀ 'ਚ।
ਕਿਹਨਾਂ ਨੇ ਕੁੱਟਿਆ ਜੀ?
ਆਹ ਗੁਰਦਿਆਲ ਸਿੰਘ ਸੀਗੇ ਵਿੱਚ, ਇਹਨਾਂ ਦੇ ਮੁੰਡਾ ਸੀਗਾ, ਮੁੰਡੇ ਨੇ ਪਹਿਲਾਂ ਸ਼ੁਰੂਆਤ ਕੀਤੀ।
ਤੇ ਲੜਾਈ ਦਾ ਕਾਰਨ?
ਗੱਡੀ ਚੋਂ ਨਿਕਲ ਕੇ ਮੈਨੂੰ ਪਤਾ ਨਹੀਂ ਜੀ, ਇਹਨਾਂ ਦੀ ਗੁੱਜਰਾਂ ਤੋਂ ਲੜਾਈ ਹੋਈ ਜੀ ਕੋਈ ਰੱਖਣ ਰਿਹਾਇਸ਼ੀ ਇਲਾਕੇ 'ਚ ਇਹਨਾਂ ਨੇ ਗੁੱਜਰ ਰੱਖੇ ਹੋਏ ਆ।
ਅੱਛਾ ਜੀ।
ਉੱਥੋਂ ਸਰਪੰਚ ਸਾਹਿਬ ਨੇ ਕੁਛ ਕਿਹਾ ਹੋਊਗਾ ਇਹਨਾਂ ਨੂੰ, ਮਨਾ ਮੁਨਾ ਕੀਤਾ ਹੋਊਗਾ, ਇਹ ਮੰਨੇ ਨਹੀਂ।
ਹਾਂਜੀ।
ਉਸ ਕਰਕੇ ਇਹਨਾਂ ਨੇ ਬੰਦੇ ਬਾਹਰੋਂ ਬੁਲਾ ਕੇ ਸਰਪੰਚ ਸਾਹਿਬ ਤੇ ਹਮਲਾ ਵੀ ਕਰਵਾਇਆ ਉੱਥੇ।
ਸਰਪੰਚ ਸਾਹਿਬ ਕਿਹੜੇ ਆ?
ਭੁੱਲਾ ਰਾਈ ਤੋਂ ਰਜਤ ਭਨੋੜ ਜੀ।
ਹੈਂ?
ਰਜਤ ਭਨੋੜ ਜੀ, ਭੁੱਲਾ ਰਾਈ ਤੋਂ।
ਕਦੋਂ ਕਰਾਇਆ ਭਨੋੜ ਦੇ ਉੱਪਰ ਕਦੋਂ ਹਮਲਾ ਕਰਾਇਆ?
ਸੁਬਾਹ ਹੀ ਕਰਾਇਆ ਜੀ ਇਹਨਾਂ ਨੇ।
ਅੱਜ ਸਵੇਰੇ?
ਹਾਂਜੀ।
ਅੱਛਾ ਜੀ।
ਇਹ ਮੈਨੂੰ ਤਾਂ ਪਤਾ ਹੀ ਨਹੀਂ ਜੀ, ਮੈਂ ਤਾਂ ਉੱਦਾਂ ਆਪਣੀ ਹਵੇਲੀ ਵੱਲ ਨੂੰ ਜਾਂਦਾ, ਸਾਡੀ ਉੱਧਰ ਹਵੇਲੀ ਆ।
ਹਾਂਜੀ।
ਇਹਦਾ ਮੁੰਡਾ ਮੈਨੂੰ ਵੀ ਕੁੱਟਣ ਲੱਗ ਪਿਆ, ਪਤਾ ਨਹੀਂ ਗਾਲਾਂ ਕੱਢਣ ਲੱਗ ਪਿਆ।
ਕੋਈ ਪਹਿਚਾਣ 'ਚ ਹੈ ਤੁਹਾਡੇ ਬੰਦੇ?
ਹਾਂਜੀ, ਇਹਦਾ ਮੁੰਡਾ ਮੇਰੀ ਪਛਾਣ 'ਚ ਆ, ਬਾਕੀ ਪਤਾ ਨਹੀਂ।
ਕਿੰਨੇ ਵਿਅਕਤੀ ਆ?
ਚਾਰ ਕੁ ਜਾਣੇ ਸੀਗੇ ਜੀ।
ਕਾਹਦੇ ਨਾਲ ਤੁਹਾਡੇ 'ਤੇ ਹਮਲਾ ਕੀਤਾ ਇਹਨਾਂ ਨੇ?
ਇਹ ਡੰਡੇ ਮਾਰੇ ਜੀ ਮੇਰੇ।
ਠੀਕ।
ਪਤਾ ਨਹੀਂ ਲੱਕੜੀ ਜਿਹੇ ਦੇ ਡੰਡੇ ਜਿਹੇ ਸੀਗੇ ਇਹਨਾਂ ਤੋਂ।
ਗੁਰਦਿਆਲ ਸਿੰਘ ਜੀ।
ਗੁਰਦਿਆਲ ਸਿੰਘ ਜੀ, ਕਿਹੜੇ ਪਿੰਡ ਤੋਂ?
ਢੁੱਲਾ ਰਾਏ ਤੋਂ ਜੀ।
ਹਾਂ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਸਾਡਾ ਤਾਂ ਕੁਝ ਨਹੀਂ, ਅਸੀਂ ਤਾਂ ਘਰ ਬੈਠੇ ਸੀ ਚੁੱਪ ਕਰਕੇ। ਸਾਡੇ ਤੋਂ ਇਹ ਚੜ੍ਹ ਕੇ ਆ ਗਏ, ਗੁੱਜਰ ਬੈਠੇ ਸਾਡੇ ਬੈਠੇ ਆਪਣੇ ਬਗਲ ਦੇ ਵਿੱਚ। ਕਿਸੇ ਦਾ ਉਹਦੇ ਲੈਣਾ ਦੇਣਾ ਵੀ ਕਿਸੇ ਦਾ ਨਹੀਂ ਹੈਗਾ।
ਕਿੰਨੇ? ਹਾਂਜੀ, ਲੜਾਈ ਦਾ ਕਾਰਨ ਕੀ ਹੈ ਸਾਹਮਣੇ?
ਇਹ ਵਾਰੇ ਆ ਕੇ ਸਾਨੂੰ ਇਕੱਠੇ ਹੋ ਕੇ ਪੈ ਗਏ ਵੀ ਤੁਸੀਂ ਇੱਥੇ ਗੁੱਜਰ ਕਾਹਤੇ ਬਿਠਾ ਲਏ ਆ?
ਹਾਂਜੀ। ਤੇ
ਨਾ ਮੇਰੀ ਪੱਗ ਲਾਹਤੀ, ਨਾ ਦਾੜੀ ਪੱਟੀ ਮੇਰੀ, ਨਾ ਇਹਨਾਂ ਨੇ।
ਕਿੰਨੇ ਕਿੰਨੇ ਵਜੇ ਹੋਇਆ ਇਹ?
ਇਹ ਸੌ 12, ਸਵਾ ਕੁ 12 ਦਾ ਟਾਈਮ ਸੀ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ 'ਤੇ?
15-20 ਜਾਣੇ ਸੀ।
15-20 ਜਣੇ?
ਹਾਂ।
ਤੇ ਕੋਈ ਪਹਿਚਾਣ 'ਚ ਹੈ ਵਿਅਕਤੀ?
ਰਜਤ ਭਨੋਟ, ਮੰਗਾ, ਬਿੱਟੂ, ਹੋਰ ਤੇ ਬਾਕੀ ਕਾਫੀ ਬੰਦੇ ਸੀਗੇ ਹੋਰ ਮੈਨੂੰ।
ਹੂੰ। ਤੇ ਪਹਿਲੋਂ ਵੀ ਕੋਈ ਰੰਜਿਸ਼ ਸੀਗੀ ਤੁਹਾਡੀ ਇਹਨਾਂ ਨਾਲ?
ਕੋਈ ਰੰਜਿਸ਼ ਨਹੀਂ ਸਾਡੀ। ਮੇਰੀ ਕੋਈ ਮੇਰੀ ਕਹਿੰਦਾ ਕੋਈ ਰੰਜਿਸ਼ ਹੀ ਨਹੀਂ ਕਦੀ ਕਿਸੇ ਨਾਲ।
ਹਾਂਜੀ।
ਮੈਂ ਕਦੇ ਨਾ ਕੋਈ ਵਾਧੂ ਲੜਦਾ ਹੀ ਨਹੀਂ।
ਅੱਜ ਇਨਫੋਰਮੇਸ਼ਨ ਮਿਲੀ ਜੀ, ਭੁੱਲਾ ਰਾਈ ਦੇ ਵਿੱਚ ਲੜਾਈ ਹੋਈ ਹੈ ਵੀ ਬੰਦੇ ਆ ਕੇ ਸਿਵਲ ਹਸਪਤਾਲ ਦਾਖਲ ਆ। ਇੱਥੇ ਸਿਵਲ ਹਸਪਤਾਲ MLR ਹਾਸਲ ਕੀਤੀਆਂ ਵਾ। ਇੱਕ ਬੰਨੇ ਗੁਰਦਿਆਲ ਸਿੰਘ ਆ, ਇੱਕ ਬੰਨੇ ਅਸ਼ਵਨੀ ਕੁਮਾਰ ਤੇ ਦੋ ਬੰਦੇ ਹੈਗੇ ਦਾਖਲ। ਇਹਨਾਂ ਦੇ ਜੋ ਸਟੇਟਮੈਂਟ ਲਿਖਾਉਂਦੇ ਅਨੁਸਾਰ ਕਾਰਵਾਈ ਕਰਾਂਗੇ।
ਕੀ ਕਾਰਨ ਕੀ ਹੈ ਲੜਾਈ ਦਾ ਸਾਹਮਣੇ ਆਇਆ ਕੁਛ?
ਕਾਰਨ ਕੋਈ ਇਹਨਾਂ ਦਾ ਮੈਂ ਵਰਬਲੀ ਪੁੱਛਿਆ ਵਾ, ਦੱਸਿਆ ਗੁੱਜਰ ਰੱਖੇ ਹੋਏ ਸੀ, ਗੁੱਜਰਾਂ ਨੂੰ ਮਤਲਬ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਇਹ ਕਹਿੰਦੇ ਹੋਰ ਤਾਂ ਕੋਈ
ਹੂੰ ਹੂੰ
ਇਹ ਲੜਾਈ ਪਿੰਡ ਦੇ ਵਿੱਚ ਹੋਈ ਕਿ ਪਿੰਡ ਤੋਂ ਬਾਹਰ?
ਮਤਲਬ ਲੜਾਈ ਪਿੰਡ ਦੇ ਵਿੱਚ ਹੀ ਹੋਈ ਆ। ਬਾਕੀ ਹਸਪਤਾਲ ਦੇ ਵਿੱਚ ਆਏ ਆ, ਬਾਕੀ ਮੌਕਾ ਦੇਖ ਕੇ ਡਿਟੇਲ ਤੁਹਾਨੂੰ ਦੱਸ।
ਇੱਥੇ ਹਸਪੀਟਲ 'ਚ ਵੀ ਅੰਦਰ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਹੋਈ ਆ।
ਹਾਂਜੀ,
ਹੱਥੋਂ ਪਾਈ ਹਸਪੀਟਲ ਦੇ ਵਿੱਚ ਹੋਈ ਆ, ਦੋਨੇ ਤਰ੍ਹਾਂ ਹੋਈਆਂ।
ਨਹੀਂ, ਇੱਦਾਂ ਦੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਸਾਡੇ ਸਾਹਮਣੇ ਨਹੀਂ ਹੋਈ, ਕਦੇ ਪਹਿਲਾਂ ਹੋਈ ਹੋਊ ਤਾਂ ਪਤਾ ਨਹੀਂ। 10 ਮਿੰਟ 'ਚ ਇਹ ਆ ਗਏ।
ਤੇ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਜੋ ਬਿਆਨ ਲਿਖਾਉਂਦੇ ਜੀ, ਜਿਸ ਅਨੁਸਾਰ ਕਾਰਵਾਈ ਬਣੂਗੀ ਕਰ ਦਾਂਗੇ।